ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਇਹ ਵੀ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਅਮਨਦੀਪ ਆ। ਮੈਂ ਕਦੋਂ ਜਵਾਨ ਹੋ ਗਈ, ਮੈਨੂੰ ਆਪ ਨੂੰ ਵੀ ਪਤਾ ਨਹੀਂ ਲੱਗਿਆ। ਮੈਂ ਸਰਕਾਰੀ ਸਕੂਲ ਵਿੱਚ ਪੜ੍ਹਦੀ ਸੀ। ਅਸੀਂ ਦੋ ਹੀ ਭੈਣਾਂ ਸੀ ਤੇ ਮੇਰੀ ਮਾਂ ਨੇ ਸਾਡੇ ਤੋਂ ਬਾਅਦ ਕੋਈ ਵੀ ਬੱਚਾ ਨਹੀਂ ਲਿਆ ਸੀ। ਮੇਰੀ ਵੱਡੀ ਭੈਣ ਸੀ ਜੋ ਪਲੱਸ 2 ਪੜ੍ਹ ਕੇ ਮੇਰੇ ਮਾਮੇ ਕੋਲ ਇੰਗਲੈਂਡ ਚਲੀ ਗਈ ਸੀ। ਮੈਂ, ਮੰਮੀ ਤੇ ਡੈਡੀ ਤੇ ਦਾਦਾ ਦਾਦੀ ਹੀ ਰਹਿ ਗਏ ਸੀ। ਹੌਲੀ ਹੌਲੀ ਮੇਰੇ ਦਾਦਾ ਦਾਦੀ ਜੀ ਵੀ ਸਾਡੇ ਨਾਲ ਲੜ ਕੇ ਵੱਖ ਹੋ ਗਏ ਤੇ ਮੇਰੇ ਛੋਟੇ ਚਾਚੇ ਨਾਲ ਰਹਿਣ ਲੱਗ ਪਏ ਸੀ। ਉਹਨਾਂ ਦੇ ਵੀ ਦੋ ਬੱਚੇ ਸੀ, ਕੁੜੀ ਤੇ ਮੁੰਡਾ ਸੀ। ਚਾਚੀ ਬੜੀ ਹੰਕਾਰ ਜਿਹਾ ਕਰਦੀ ਹੁੰਦੀ ਸੀ ਕਿ ਸਾਡੇ ਮੁੰਡਾ, ਇਹਨਾਂ ਦੇ ਕੋਈ ਮੁੰਡਾ ਹੈ ਨਹੀਂ, ਪਰ ਮੇਰੀ ਮਾਂ ਨੇ ਸਾਨੂੰ ਮੁੰਡਿਆਂ ਵਾਂਗ ਹੀ ਪਾਲਿਆ ਸੀ। ਮੇਰੀ ਮਾਂ ਜੋ ਹਰ ਵੇਲੇ ਆਪਣੀਆਂ ਧੀਆਂ ਦੀ ਹੀ ਸੁੱਖ ਮੰਗਦੀ ਹੁੰਦੀ ਸੀ ਕਿ ਇਹੋ ਜਿਹੇ ਨਸ਼ੇੜੀ ਮੁੰਡਿਆਂ ਨਾਲੋਂ ਤਾਂ ਧੀਆਂ ਹੀ ਚੰਗੀਆਂ ਵਾ। ਮੇਰੀ ਚਾਚੀ ਦਾ ਮੁੰਡਾ ਜੋ ਦਾਰੂ ਪੀਂਦਾ ਹੁੰਦਾ ਸੀ ਤੇ ਇਸ ਗੱਲ ਤੇ ਚਾਚਾ ਉਹਦੇ ਨਾਲ ਲੜਦਾ ਹੁੰਦਾ ਸੀ ਤੇ ਆਪਸ ਵਿੱਚ ਪਿਓ ਪੁੱਤ ਲੜਦੇ ਸੀ। ਸਾਡੇ ਨਾਲ ਉਹਨਾਂ ਦੀ ਬੋਲਚਾਲ ਨਹੀਂ ਸੀ। ਮੇਰੇ ਡੈਡੀ ਦਾ ਬੜਾ ਦਿਲ ਕਰਦਾ ਹੁੰਦਾ ਸੀ ਕਿ ਮੈਂ ਉਹਨਾਂ ਪਿਓ ਪੁੱਤਾਂ ਨੂੰ ਛੁਡਾ ਦੇਵਾਂ ਤੇ ਲੜਨੋਂ ਹਟਾ ਦੇਵਾਂ, ਪਰ ਮੇਰੀ ਚਾਚੀ ਨੇ ਆਪਣੇ ਮੁੰਡੇ ਦਾ ਡਰ ਚੱਕ ਦਿੱਤਾ ਸੀ। ਉਹਨੂੰ ਤਾਂ ਭੋਰਾ ਵੀ ਚਾਚੇ ਦਾ ਡਰ ਨਹੀਂ ਸੀ। ਜਦੋਂ ਅਸੀਂ ਇਕੱਠੇ ਹੁੰਦੇ ਸੀ ਤਾਂ ਚਾਚੇ ਦਾ ਮੁੰਡਾ ਮੇਰੇ ਡੈਡੀ ਕੋਲੋਂ ਬਹੁਤ ਡਰਦਾ ਹੁੰਦਾ ਸੀ। ਅੱਖ ਦੀ ਘੂਰ ਨਾਲ ਹੀ ਜਿੱਥੋਂ ਰੁਕਣ ਨੂੰ ਕਹਿ ਦੇਣਾ, ਉੱਥੋਂ ਰੁਕ ਜਾਂਦਾ ਹੁੰਦਾ ਸੀ। ਪਰ ਚਾਚੀ ਨੂੰ ਲੱਗਦਾ ਸੀ ਕਿ ਸ਼ਾਇਦ ਮੇਰੇ ਮੁੰਡਾ ਤੇ ਇਹਨਾਂ ਦੇ ਹੈ ਨਹੀਂ, ਇਸ ਲਈ ਇਹ ਮੇਰੇ ਪੁੱਤ ਨੂੰ ਝਿੜਕਦੇ ਆ। ਪਰ ਮੇਰਾ ਡੈਡੀ ਹਮੇਸ਼ਾ ਉਹਨੂੰ ਗਲਤ ਕੰਮਾਂ ਤੋਂ ਰੋਕਦਾ ਸੀ। ਡੈਡੀ ਨੇ ਉਹਨੂੰ ਮਾੜੀਆਂ ਬਹਿਣੀਆਂ ਉੱਠਣੀਆਂ ਤੋਂ ਵਰਜਿਆ ਹੋਇਆ ਸੀ ਤੇ ਸਮਝਾਇਆ ਹੋਇਆ ਸੀ ਕਿ ਤੂੰ ਤਿੰਨ ਭੈਣਾਂ ਦਾ ਭਰਾ ਤੇ ਤੂੰ ਹੀ ਤਿੰਨਾਂ ਨੂੰ ਮਿਲਣਾ ਵਰਤਣਾ, ਤੇਰੇ ਸਿਰ ਤੇ ਹੀ ਉਹਨਾਂ ਦੇ ਵਿਆਹ ਕਰਨੇ ਆ। ਜਦ ਕਿ ਉਹ ਕਹਿੰਦਾ ਹੁੰਦਾ ਸੀ ਕਿ ਕੋਈ ਗੱਲ ਨਹੀਂ, ਮੇਰੀਆਂ ਭੈਣਾਂ ਮੇਰੇ ਤੋਂ ਵੱਡੀਆਂ, ਪਰ ਮੈਂ ਵੀ ਤਾਂ ਇਹਨਾਂ ਦੀ ਪੂਰੀ ਇੱਜ਼ਤ ਕਰਦਾ। ਅਸੀਂ ਦੋਨੋਂ ਭੈਣਾਂ ਵੱਡੀਆਂ ਸੀ, ਚਾਚੇ ਦੀ ਕੁੜੀ ਛੋਟੀ ਸੀ ਤੇ ਮੁੰਡਾ ਵੱਡਾ ਸੀ। ਪਰ ਜਦੋਂ ਚਾਚੀ ਆਪਣੀ ਆਕੜ ਜਿਹੀ ਵਿੱਚ ਰਹਿਣ ਲੱਗ ਪਈ ਤਾਂ ਮੇਰੀ ਮਾਂ ਵੀ ਥੋੜ੍ਹਾ ਪਿੱਛੇ ਹਟ ਗਈ ਸੀ। ਉਹਨੇ ਵੀ ਮੇਰੇ ਡੈਡੀ ਨੂੰ ਕਹਿ ਦਿੱਤਾ ਸੀ ਕਿ ਤੂੰ ਸੁਖਮਨ ਨੂੰ ਝਿੜਕਿਆ ਨਾ ਕਰ, ਅਗਲੇ ਦੀ ਮਾਂ ਗੁੱਸਾ ਕਰਦੀ ਆ, ਉਹਨੂੰ ਇਹੀ ਲੱਗਦਾ ਕਿ ਸਾਡੇ ਸ਼ਾਇਦ ਮੁੰਡਾ ਨਹੀਂ, ਇਸੇ ਕਰਕੇ ਅਸੀਂ ਉਹਨੂੰ ਝਿੜਕਦੇ ਆ। ਪਰ ਡੈਡੀ ਕਹਿੰਦਾ ਹੁੰਦਾ ਸੀ ਕਿ ਤੁਹਾਡੀ ਬੁੜੀਆਂ ਦੀ ਸੋਚ ਬੜੀ ਗੰਦੀ ਆ, ਤੁਹਾਨੂੰ ਇੰਨਾ ਨਹੀਂ ਪਤਾ ਕਿ ਜਵਾਨ ਪੁੱਤ ਨੂੰ ਕੁੱਟਣ ਮਾਰਨ ਦੀ ਬਜਾਏ ਅੱਖ ਦੀ ਘੂਰ ਨਾਲ ਹੀ ਡਰ ਹੋਣਾ ਚਾਹੀਦਾ ਤੇ ਏਦਾਂ ਹੀ ਨਿਆਣੇ ਮਾੜੀਆਂ ਬਹਿਣੀਆਂ ਉੱਠਣ ਤੋਂ ਬਚੇ ਰਹਿੰਦੇ ਆ, ਅੱਜ ਕੱਲ੍ਹ ਜ਼ਮਾਨਾ ਬਹੁਤ ਗੰਦਾ। ਪਰ ਹੌਲੀ-ਹੌਲੀ ਚਾਚੀ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੜਨ ਲੱਗ ਪਈ ਸੀ ਤੇ ਮੇਰੀ ਮਾਂ ਤੋਂ ਵੱਖ ਹੋ ਗਈ ਸੀ। ਉਹਨੇ ਦਾਦੇ ਦਾਦੀ ਨੂੰ ਨਾਲ ਰੱਖਣ ਤੋਂ ਮਨ੍ਹਾ ਕਰ ਦਿੱਤਾ ਸੀ ਤੇ ਮੰਮੀ ਹੁਣਾਂ ਨੇ ਦਾਦੇ ਦਾਦੀ ਨੂੰ ਆਪਣੇ ਨਾਲ ਰੱਖ ਲਿਆ ਸੀ। ਡੈਡੀ ਨੂੰ ਵੀ ਲੱਗਦਾ ਸੀ ਕਿ ਅਸੀਂ ਤਾਂ ਤਿੰਨ ਹੀ ਜਾਣੇ ਆ, ਕਿਉਂਕਿ ਵੱਡੀ ਭੈਣ ਪਲੱਸ 2 ਕਰਕੇ 6 ਕੁ ਮਹੀਨਿਆਂ ਵਿੱਚ ਹੀ ਮੇਰੇ ਮਾਮੇ ਕੋਲ ਚਲੀ ਗਈ ਸੀ।
ਮੇਰੀ ਮਾਮੀ ਕਹਿੰਦੀ ਹੁੰਦੀ ਸੀ ਕਿ ਜੇ ਧੀਆਂ ਵਾ ਤਾਂ ਇਹਦਾ ਮਤਲਬ ਇਹ ਨਹੀਂ ਕਿ ਇਹਨਾਂ ਨੂੰ ਖੂਹ ਵਿੱਚ ਧੱਕਾ ਦਿਓ ਤੇ ਫਟਾਫਟ ਵਿਆਹ ਕਰ ਦਿਓ। ਅੱਜ ਕੱਲ੍ਹ ਜ਼ਮਾਨਾ ਬਹੁਤ ਅੱਗੇ ਚਲਾ ਗਿਆ। ਤਾਂ ਮਾਮੀ ਬੜੀ ਮੇਰੀ ਪੜ੍ਹੀ ਲਿਖੀ ਤੇ ਚੰਗੀ ਸੋਚ ਦੀ ਮਾਲਕ ਸੀ। ਉਹਨੇ ਮੇਰੀ ਭੈਣ ਨੂੰ ਸੱਦਿਆ ਤੇ ਘਰ ਦੇ ਹਾਲਾਤ ਵੀ ਕਾਫੀ ਸੁਧਰ ਗਏ ਸੀ। ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਸੀ। ਥੋੜ੍ਹੀ ਬਹੁਤੀ ਜ਼ਮੀਨ ਵੀ ਸੀ, ਵਧੀਆ ਸਰਦਾ ਸੀ। ਮੈਂ ਵੀ ਸਕੂਲ ਤੋਂ ਕਾਲਜ ਜਾਣ ਲੱਗ ਪਈ ਸੀ। ਚਾਚੇ ਚਾਚੀ ਨਾਲ ਬੋਲਚਾਲ ਖਤਮ ਹੋ ਗਈ ਸੀ ਤੇ ਸੁਖਮਨ ਵੀ ਨਸ਼ਾ ਪੱਤਾ ਕਰਨ ਲੱਗ ਪਿਆ ਸੀ ਤੇ ਚਾਚੀ ਅੱਖਾਂ 'ਚੋਂ ਘਸੁੰਨ ਦੇ ਦੇ ਕੇ ਲੋਕਾਂ ਕੋਲ ਰੋਂਦੀ ਸੀ। ਕਦੀ-ਕਦੀ ਕਹਿੰਦੀ ਸੀ ਕਿ ਜਦੋਂ ਵੱਡਾ ਭਾਜੀ ਸੁਖਮਨ ਨੂੰ ਟੋਕਦਾ ਸੀ ਤੇ ਸ਼ਾਇਦ ਉਦੋਂ ਮੈਂ ਗਲਤੀ ਕਰ ਦਿੱਤੀ ਤੇ ਸੁਖਮਨ ਨੂੰ ਆਪ ਹੀ ਮੈਂ ਇਹੋ ਜਿਹੇ ਕੰਮਾਂ ਵਿੱਚ ਪਾ ਦਿੱਤਾ। ਹੁਣ ਤਾਂ ਉਹ ਆਪਣੇ ਪਿਓ ਕੋਲੋਂ ਵੀ ਡਰਦਾ ਨਹੀਂ। ਚਾਚਾ ਰੋਜ਼ ਉਹਦੇ ਨਾਲ ਕਲਪ-ਕਲਪ ਕੇ ਥੱਕ ਗਿਆ ਸੀ ਤੇ ਦਾਦਾ ਦਾਦੀ ਕਹਿੰਦੇ ਹੁੰਦੇ ਸੀ ਕਿ ਤੁਸੀਂ ਥੋੜ੍ਹੇ ਬਹੁਤੇ ਪੈਸੇ ਇਕੱਠੇ ਕਰੋ ਤੇ ਸੁਖਮਨ ਦੀ ਭੈਣ ਦਾ ਵਿਆਹ ਕਰ ਦਿਓ, ਜਾਣੀ ਮੇਰੇ ਚਾਚੇ ਦੀ ਕੁੜੀ ਦਾ। ਡੈਡੀ ਕਹਿੰਦੇ ਸੀ ਕਿ ਉਹਨਾਂ ਦਾ ਸਾਡੇ ਨਾਲ ਕੋਈ ਬੋਲਚਾਲ ਨਹੀਂ ਤੇ ਅਸੀਂ ਪੈਸੇ ਧੇਲੇ ਵਿੱਚ ਵੀ ਉਹਨਾਂ ਦੀ ਕੋਈ ਮਦਦ ਨਹੀਂ ਕਰਨੀ। ਜਦੋਂ ਅਸੀਂ ਝਿੜਕਦੇ ਸੀ ਤਾਂ ਉਦੋਂ ਅਸੀਂ ਮਾੜੇ ਲੱਗਦੇ ਸੀ। ਅੱਜ ਮੁੰਡਾ ਨਸ਼ਾ ਕਰਨ ਲੱਗ ਪਿਆ ਤੇ ਆਪਣੇ ਹੱਥੋਂ ਨਿਕਲ ਗਿਆ ਤੇ ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ, ਇਹਦੇ ਵਿੱਚ ਸਰਾਸਰ ਉਹਦੀ ਮਾਂ ਦਾ ਹੀ ਕਸੂਰ ਆ। ਉਹੀ ਹੁਣ ਆਪਣੇ ਪੁੱਤ ਨੂੰ ਸਾਂਭੇ। ਪਰ ਸੱਚਮੁੱਚ ਸੁਖਮਨ ਤਾਂ ਚਾਚੀ ਦੀ ਵੀ ਕੋਈ ਗੱਲ ਨਹੀਂ ਸੁਣਦਾ ਹੁੰਦਾ ਸੀ। ਚਾਚੇ ਨਾਲ ਰੋਜ਼ ਰਾਤ ਨੂੰ ਕਲੇਸ਼ ਕਰਦਾ ਹੁੰਦਾ ਸੀ ਤੇ ਦਾਦਾ ਦਾਦੀ ਵੀ ਇਸ ਗੱਲ ਤੋਂ ਸਾਡੇ ਨਾਲ ਗੁੱਸੇ ਹੋ ਗਏ ਸੀ ਕਿ ਅਸੀਂ ਉਹਨਾਂ ਨੂੰ ਜਾ ਕੇ ਛੁਡਾਉਂਦੇ ਕਿਉਂ ਨਹੀਂ। ਦਾਦੇ ਦਾਦੀ ਨੇ ਸਾਨੂੰ ਛੱਡਿਆ ਤੇ ਚਾਚਾ ਚਾਚੀ ਦੇ ਨਾਲ ਜਾ ਕੇ ਰਲ ਗਏ ਸੀ। ਸਾਨੂੰ ਇਸ ਗੱਲ ਤੋਂ ਕੋਈ ਪਰਵਾਹ ਨਹੀਂ ਸੀ, ਕਿਉਂਕਿ ਸਾਨੂੰ ਪਤਾ ਸੀ ਕਿ ਅਸੀਂ ਵੱਡੇ ਹੋਣ ਦੇ ਨਾਂ ਤੇ ਆਪਣੇ ਕਿੰਨੇ ਫਰਜ਼ ਨਿਭਾਉਂਦੇ ਸੀ। ਪਰ ਚਾਚੇ ਚਾਚੀ ਨੇ ਥੋੜ੍ਹੀ ਜਿਹੀ ਵੀ ਸ਼ਰਮ ਨਹੀਂ ਕੀਤੀ। ਰਿਸ਼ਤੇਦਾਰੀਆਂ ਵਿੱਚ ਵੀ ਆਉਣ ਜਾਣ ਤੇ ਚਾਚੇ ਚਾਚੀ ਦੇ 1 ਰੁਪਈਆ ਖਰਚ ਨਹੀਂ ਹੋਣ ਦਿੰਦੇ ਸੀ। ਉਹ ਆਪਣੇ ਲਈ ਖਰਚ ਕਰਦੇ ਸੀ ਤੇ ਦਾਦਾ ਦਾਦੀ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਕਿੱਥੋਂ ਕਿਸੇ ਚੀਜ਼ ਦਾ ਇੰਤਜ਼ਾਮ ਹੋ ਗਿਆ ਸੀ। ਸਭ ਕੁਝ ਮੇਰਾ ਡੈਡੀ ਆਪ ਹੀ ਕਰਦਾ ਹੁੰਦਾ ਸੀ ਤੇ ਹੌਲੀ-ਹੌਲੀ ਚਾਚੀ ਨੇ ਕਹਿ ਕਹਿ ਕੇ ਜ਼ਮੀਨ ਦੀ ਵੀ ਵੰਡ ਪਾ ਲਈ ਸੀ। 12 ਕਿੱਲਿਆਂ ਚੋਂ 6 ਕਿੱਲੇ ਮੇਰੇ ਡੈਡੀ ਨੂੰ ਆ ਗਏ ਸੀ ਤੇ 6 ਹੀ ਚਾਚੇ ਨੂੰ ਆ ਗਏ ਸੀ। ਸੁਖਮਨ ਨੂੰ ਪਤਾ ਲੱਗ ਗਿਆ ਕਿ ਹੁਣ ਕੋਈ ਕਹਿਣ ਸੁਣਨ ਵਾਲਾ ਨਹੀਂ ਤੇ ਜ਼ਮੀਨ ਵੀ ਆਪਣੇ ਹੱਥ ਵੱਸ ਆ, ਤੇ ਉਹ ਚਾਚੀ ਕੋਲੋਂ ਰੋਜ਼ ਬੜੇ ਰੋਹਬ ਨਾਲ ਪੈਸੇ ਲੈਂਦਾ ਤੇ ਆਪਣਾ ਨਸ਼ਾ ਕਰਦਾ ਸੀ। ਕੋਈ ਕੰਮਕਾਰ ਨਹੀਂ ਕਰਦਾ ਹੁੰਦਾ ਸੀ। ਇਸ ਗੱਲ ਤੇ ਡੈਡੀ ਨੇ ਚਾਚੀ ਨੂੰ ਪਹਿਲਾਂ ਹੀ ਵਰਜ ਦਿੱਤਾ ਸੀ ਕਿ ਰਾਣੀ, ਜਦੋਂ ਵੀ ਮੁੰਡਾ ਵਿਗੜਿਆ ਤੇਰੀ ਵਜ੍ਹਾ ਕਰਕੇ ਹੀ ਵਿਗੜਨਾ। ਇੱਕ ਗੱਲ ਮੇਰੀ ਇਹ ਯਾਦ ਰੱਖੀਂ ਕਿ ਬੰਦਾ ਬੰਦੇ ਤੋਂ ਹੀ ਡਰਦਾ ਤੇ ਜਨਾਨੀ ਨੂੰ ਕੁਝ ਨਹੀਂ ਸਮਝਦਾ, ਭਾਵੇਂ ਹੀ ਉਹ ਆਪਣਾ ਬੱਚਾ, ਪਰ ਉਹਨੇ ਸਾਡੇ ਕੋਲੋਂ ਹੀ ਡਰਨਾ। ਜੇ ਕੱਲ੍ਹ ਨੂੰ ਤੇਰੇ ਕਰਕੇ ਕੋਈ ਗੱਲ ਹੋ ਗਈ ਤਾਂ ਮੇਰੇ ਭਰਾ ਦਾ ਤੇ ਖੜ੍ਹੇ ਖੜੋਤੇ ਦਾ ਹੀ ਲੱਕ ਟੁੱਟ ਜਾਣਾ। ਪਰ ਚਾਚੀ ਨੂੰ ਤਾਂ ਕੋਈ ਪਰਵਾਹ ਨਹੀਂ ਸੀ। ਉਹ ਤਾਂ ਕਹਿੰਦੀ ਸੀ ਕਿ ਮੇਰੇ ਪੁੱਤ ਨੂੰ ਕਿਸੇ ਨੇ ਮਾੜਾ ਚੰਗਾ ਨਹੀਂ ਕਹਿਣਾ।
ਏਦਾਂ ਕਹਿ ਕਹਿ ਕੇ ਉਹਨੇ ਤਾਂ ਸੁਖਮਨ ਨੂੰ ਭੂਏ ਚੜ੍ਹਾਇਆ ਹੋਇਆ ਸੀ। ਸੁਖਮਨ ਜੋ ਪਤਾ ਨਹੀਂ ਕਿਹੜੀ ਕੁੜੀ ਨਾਲ ਗੱਲ ਵੀ ਕਰਦਾ ਸੀ ਤੇ ਕਹਿ ਦਿੰਦਾ ਸੀ ਕਿ ਮੈਂ ਇਸੇ ਕੁੜੀ ਨਾਲ ਹੀ ਵਿਆਹ ਕਰਵਾਉਣਾ। ਪਰ ਚਾਚਾ ਕਹਿੰਦਾ ਸੀ ਕਿ ਅਸੀਂ ਕਿਸੇ ਦੀ ਧੀ ਨੂੰ ਘਰ ਲਿਆ ਕੇ ਜ਼ਿੰਦਗੀ ਬਰਬਾਦ ਨਹੀਂ ਉਹਦੀ ਕਰਨੀ। ਪਹਿਲਾਂ ਆਪਣਾ ਨਸ਼ਾ ਪੱਤਾ ਛੱਡ ਦੇ ਤੇ ਆਪਣੀ ਹਾਲਤ ਸੁਧਾਰ। ਸਾਡੇ ਕੋਲੋਂ ਕਿਸੇ ਧੀ ਦੀ ਜ਼ਿੰਦਗੀ ਬਰਬਾਦ ਹੁੰਦੇ ਨਹੀਂ ਵੇਖ ਹੁੰਦੀ ਤੇ ਕੱਲ੍ਹ ਨੂੰ ਅਗਲੀ ਤੈਨੂੰ ਛੱਡ ਕੇ ਚਲੀ ਗਈ ਤੇ ਬਾਲ ਬੱਚਾ ਹੋਇਆ ਤਾਂ ਉਹਦਾ ਵੀ ਹਿੱਸਾ ਬਰਾਬਰ ਲੈ ਕੇ ਚਲੀ ਜਾਊਗੀ। ਅਸੀਂ ਤੇਰਾ ਵਿਆਹ ਨਹੀਂ ਕਰਨਾ। ਪਰ ਸੁਖਮਨ ਤਾਂ ਚਾਚੇ ਦੇ ਗਲ ਪੈਣ ਤੱਕ ਜਾਂਦਾ ਹੁੰਦਾ ਸੀ। ਇੱਕ ਦਿਨ ਕੋਠੇ ਤੇ ਖੜ੍ਹੇ ਡੈਡੀ ਨੇ ਸਭ ਕੁਝ ਵੇਖਿਆ ਸੀ ਕਿ ਸੁਖਮਨ ਕਿੱਦਾਂ ਚਾਚੇ ਨਾਲ ਉੱਚੀ ਉੱਚੀ ਬੋਲਦਾ ਸੀ ਤੇ ਦਾਦੇ ਦਾਦੀ ਦੇ ਕਹਿਣ ਤੇ ਵੀ ਚੁੱਪ ਨਹੀਂ ਕਰਦਾ ਸੀ। ਜਦੋਂ ਸੁਖਮਨ ਨੇ ਦੇਖਿਆ ਕਿ ਡੈਡੀ ਕੋਠੇ ਤੋਂ ਦੇਖਦਾ ਪਿਆ ਤੇ ਸੁਖਮਨ ਇੱਕਦਮ ਭੱਜ ਕੇ ਅੰਦਰ ਚਲਾ ਗਿਆ ਸੀ। ਇਹ ਤੋਂ ਇਹੀ ਪਤਾ ਲੱਗਿਆ ਸੀ ਕਿ ਸੁਖਮਨ ਨੂੰ ਹਜੇ ਵੀ ਮੇਰੇ ਡੈਡੀ ਦਾ ਡਰ ਆ, ਪਰ ਡੈਡੀ ਉਹਨੂੰ ਕੁਝ ਨਹੀਂ ਕਹਿ ਸਕਦਾ ਸੀ। ਇਹ ਗੱਲ ਸੁਖਮਨ ਨੂੰ ਪਤਾ ਸੀ ਕਿ ਅਸੀਂ ਵੱਖ ਹੋਏ ਆਂ ਤਾਂ ਹੀ ਮੌਜਾਂ ਲੱਗ ਗਈਆਂ, ਨਹੀਂ ਤਾਂ ਸੁਖਮਨ ਟਾਈਮ ਨਾਲ ਘਰ ਆਉਂਦਾ ਤੇ ਮਾੜੀਆਂ ਬਹਿਣੀਆਂ ਉੱਠਣੀਆਂ ਵਿੱਚ ਤਾਂ ਬਿਲਕੁਲ ਵੀ ਨਹੀਂ ਜਾਂਦਾ ਸੀ। ਪਰ ਹੁਣ ਉਹਦੀਆਂ ਨਿੱਤ ਨਵੀਆਂ ਪਾਰਟੀ ਬਦਲੀ ਹੁੰਦੀ ਸੀ। ਏਦਾਂ ਦੇ ਹੀ ਲੋਫਰ ਜਿਹੇ ਮੁੰਡਿਆਂ ਨਾਲ ਫਿਰਦਾ ਹੁੰਦਾ ਸੀ। ਮੈਂ ਕਾਲਜ ਜਾਂਦੀ ਹੁੰਦੀ ਸੀ ਤਾਂ ਇੱਕ ਦਿਨ ਮੈਨੂੰ ਕਹਿਣ ਲੱਗਾ ਕਿ ਅਮਨਦੀਪ, ਤੂੰ ਵੀ ਹੁਣ ਪੜ੍ਹਾਈ ਛੱਡ ਦੇ, ਇਹਨਾਂ ਪੜ੍ਹਾਈਆਂ ਵੜਾਈਆਂ ਵਿੱਚ ਕੁਝ ਨਹੀਂ ਰੱਖਿਆ। ਮੈਂ ਕਿਹਾ ਕਿ ਤੈਨੂੰ ਕੀ ਪ੍ਰੋਬਲਮ ਆ? ਮੈਨੂੰ ਮੇਰੇ ਡੈਡੀ ਨੇ ਐਡਮਿਸ਼ਨ ਦਵਾਈ ਆ ਤੇ ਮੈਂ ਕਿੱਦਾਂ ਪੜ੍ਹਨੋਂ ਹਟ ਜਾਵਾਂ? ਤੂੰ ਆਪਣੇ ਆਪ ਨੂੰ ਤਾਂ ਸੁਧਾਰ ਨਹੀਂ ਸਕਿਆ ਤੇ ਮੈਨੂੰ ਕੀ ਮੱਤਾਂ ਦੇਣ ਲੱਗ ਪਿਆ। ਮੈਂ ਉਹਨੂੰ ਬੁਲਾਉਣਾ ਚੰਗਾ ਨਹੀਂ ਸਮਝਦੀ ਹੁੰਦੀ ਸੀ, ਕਿਉਂਕਿ ਡੈਡੀ ਨੇ ਕਿਹਾ ਸੀ ਕਿ ਭਾਵੇਂ ਕੋਈ ਵੀ ਹੋਵੇ, ਕੁਝ ਵੀ ਹੋਵੇ, ਇਹੋ ਜਿਹੇ ਨਸ਼ੇੜੀ ਤੋਂ ਦੂਰ ਹੀ ਰਹੀਂ। ਇਹਦੇ ਨਾਲ ਪਤਾ ਨਹੀਂ ਕਿੰਨੇ ਕੁ ਲੋਫਰ ਫਿਰਦੇ ਹੋਣ ਜੋ ਕਿਸੇ ਨੂੰ ਵੀ ਆਪਣੀ ਧੀ ਭੈਣ ਨਹੀਂ ਸਮਝਦੇ ਤੇ ਨਸ਼ੇ ਵਿੱਚ ਅੰਨ੍ਹੇ ਹੋ ਕੇ ਫਿਰਦੇ ਆ। ਮੈਂ ਵੀ ਸੁਖਮਨ ਨੂੰ ਬੁਲਾਉਣਾ ਛੱਡ ਦਿੱਤਾ ਸੀ। ਕਦੀ-ਕਦੀ ਆਪਣੀ ਛੋਟੀ ਭੈਣ ਰੀਤ ਨੂੰ ਕਹਿੰਦਾ ਹੁੰਦਾ ਸੀ ਕਿ ਆਪਾਂ ਨੂੰ ਤਾਂ ਸੁਖਮਨ ਨੂੰ ਵੀ ਬੁਲਾਉਣੋਂ ਹਟ ਗਈ ਆ, ਪਰ ਉਹ ਵੀ ਆਪਣੀ ਮਾਂ ਵਰਗੀ ਸੀ। ਉਹ ਵੀ ਸਾਨੂੰ ਬੁਲਾਉਣਾ ਚੰਗਾ ਨਹੀਂ ਸਮਝਦੀ ਹੁੰਦੀ ਸੀ, ਆਪਣੀ ਆਕੜ ਵਿੱਚ ਹੀ ਰਹਿੰਦੀ ਹੁੰਦੀ ਸੀ। ਪਤਾ ਨਹੀਂ ਕਿਉਂ ਉਹਨਾਂ ਵਿੱਚ ਇੰਨੀ ਆਕੜ ਸੀ, ਜਦ ਕਿ ਸੁਖਮਨ ਦਾ ਸੁਭਾਅ ਚੰਗਾ ਸੀ, ਪਰ ਨਸ਼ੇੜੀ ਸੀ। ਜਦੋਂ ਮੈਂ ਕਾਲਜ ਜਾਣਾ ਹੁੰਦਾ ਤਾਂ ਬੱਸ ਅੱਡੇ ਤੇ ਪਹਿਲਾਂ ਹੀ ਖੜ੍ਹਾ ਹੁੰਦਾ ਸੀ। ਇੱਥੋਂ ਤੱਕ ਕਿ ਅੱਡੇ ਤੋਂ ਹੋਰ ਵੀ ਕਾਲਜ ਦੇ ਮੁੰਡੇ ਕੁੜੀਆਂ ਬੱਸ ਚੜ੍ਹਦੇ ਹੁੰਦੇ ਸੀ ਤੇ ਸੁਖਮਨ ਹਜੇ 12ਵੀਂ ਵਿੱਚ ਸੀ ਤੇ ਆਪਣੇ ਨਾਲ ਹੋਰਾਂ ਮੁੰਡਿਆਂ ਨੂੰ ਲੈ ਕੇ ਅੱਡੇ ਤੇ ਖੜ੍ਹਾ ਹੁੰਦਾ ਸੀ। ਇੰਨੀ ਛੋਟੀ ਉਮਰ ਵਿੱਚ ਉਹ ਨਸ਼ਾ ਕਰਦਾ ਸੀ ਤੇ ਸਾਰੇ ਘਰ ਦੇ ਹੈਰਾਨ ਹੋਏ ਪਏ ਸੀ। ਮੈਂ ਵੀ ਬੱਸ ਤੇ ਕਾਲਜ ਜਾਂਦੀ ਹੁੰਦੀ ਸੀ। ਕਾਲਜ ਵਿੱਚ ਮੇਰੇ ਨਾਲ ਇੱਕ ਮੁੰਡਾ ਪੜ੍ਹਦਾ ਹੁੰਦਾ ਸੀ, ਉਹਦਾ ਨਾਮ ਗੁਰਜੀਤ ਸੀ। ਗੁਰਜੀਤ ਹੈ ਬਹੁਤ ਸੋਹਣਾ ਸੀ। ਉਹਦਾ ਪਿਓ ਨਹੀਂ ਸੀ, ਇੱਕ ਭਰਾ ਸੀ ਜੋ ਕੈਨੇਡਾ ਵਿੱਚ ਸੀ ਤੇ ਭੈਣ ਵਿਆਹੀ ਹੋਈ ਸੀ। ਇਕੱਲਾ ਹੀ ਆਪਣੀ ਮਾਂ ਨਾਲ ਘਰੇ ਰਹਿੰਦਾ ਹੁੰਦਾ ਸੀ। ਬਹੁਤ ਅਮੀਰ ਸੀ, ਮੈਨੂੰ ਵੀ ਬਹੁਤ ਪਸੰਦ ਕਰਦਾ ਹੁੰਦਾ ਸੀ। ਹਰ ਰੋਜ਼ ਕਿਸੇ ਨਾ ਕਿਸੇ ਬਹਾਨੇ ਮੈਨੂੰ ਬੁਲਾਉਣ ਆ ਜਾਂਦਾ ਹੁੰਦਾ ਸੀ।
ਮੈਨੂੰ ਨਹੀਂ ਪਤਾ ਸੀ ਕਿ ਉਹ ਕਿਸ ਨੀਅਤ ਨਾਲ ਮੈਨੂੰ ਹਰ ਰੋਜ਼ ਬੁਲਾਉਂਦਾ। ਇੱਕ ਦਿਨ ਉਹਨੇ ਕਾਲਜ ਜਾਂਦੇ ਹੀ ਮੈਨੂੰ ਗੇਟ ਤੇ ਹੀ ਰੋਕ ਕੇ ਪ੍ਰਪੋਜ਼ ਕਰ ਦਿੱਤਾ। ਗੁਲਾਬ ਦਾ ਫੁੱਲ ਲੈ ਕੇ ਮੈਨੂੰ ਦੇਣ ਲੱਗਾ ਤੇ ਕਹਿੰਦਾ, ਅਮਨਦੀਪ, ਮੈਂ ਤੈਨੂੰ ਸੱਚੀ ਬਹੁਤ ਪਸੰਦ ਕਰਦਾ, ਤੂੰ ਮੈਨੂੰ ਬਹੁਤ ਚੰਗੀ ਲੱਗਦੀ ਆ। ਤੇਰੇ ਵਰਗੀ ਸਾਊ ਜਿਹੀ ਕੁੜੀ ਮੈਂ ਆਪਣੀ ਮਾਂ ਦੀ ਨੂੰਹ ਬਣਾਉਣੀ ਆ। ਮੈਂ ਉਹਦੀ ਇਸ ਗੱਲ ਤੇ ਉਹਨੂੰ ਘੂਰ ਕੇ ਵੇਖਿਆ ਸੀ ਕਿ ਤੂੰ ਕੌਣ ਹੁੰਦਾ ਮੈਨੂੰ ਇੰਨੀ ਵੱਡੀ ਗੱਲ ਕਹਿਣ ਵਾਲਾ, ਮੈਂ ਤਾਂ ਤੈਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ। ਜਦ ਕਿ ਉਹ ਮੇਰੀ ਕਲਾਸ ਵਿੱਚ ਬੈਠਾ ਹੋਇਆ ਵੀ ਮੈਨੂੰ ਹੀ ਦੇਖਦਾ ਰਹਿੰਦਾ ਹੁੰਦਾ ਸੀ। ਮੈਨੂੰ ਬੜੀ ਸ਼ਰਮ ਆਉਂਦੀ ਸੀ। ਮੈਂ ਵੀ ਸੂਹੇ ਸੂਹੇ ਸੂਟ ਪਾ ਕੇ ਕਾਲਜ ਜਾਂਦੀ ਹੁੰਦੀ। ਮੈਂ ਜਵਾਨ ਤੇ ਸੋਹਣੀ ਸੀ। ਗੁਰਜੀਤ ਵੀ ਬਹੁਤ ਸੋਹਣਾ ਸੀ ਤੇ ਜਵਾਨ ਸੀ। ਜਿੰਮ ਜਾਂਦਾ ਹੁੰਦਾ ਸੀ, ਮੈਨੂੰ ਦੇਖ ਕੇ ਤਾਂ ਆਪਣੇ ਦਿਲ ਤੇ ਹੱਥ ਰੱਖ ਲੈਂਦਾ ਹੁੰਦਾ ਸੀ। ਮੈਂ ਉਹਨੂੰ ਇੱਕ ਦੋ ਵਾਰ ਮਨ੍ਹਾ ਕਰ ਦਿੱਤਾ ਸੀ, ਪਰ ਹੌਲੀ-ਹੌਲੀ ਉਹ ਮੇਰਾ ਪਿੱਛਾ ਹੀ ਛੱਡਣ ਦਾ ਨਾਮ ਨਹੀਂ ਲੈਂਦਾ ਹੁੰਦਾ ਸੀ। ਮੈਨੂੰ ਆਪਣਾ ਨੰਬਰ ਦਿੰਦਾ ਸੀ ਕਿ ਮੈਨੂੰ ਫੋਨ ਕਰਿਆ ਕਰ। ਮੈਂ ਉਹਦਾ ਨੰਬਰ ਫੜ ਲਿਆ, ਪਰ ਮੈਂ ਪਾੜ ਕੇ ਸੁੱਟ ਦਿੱਤਾ ਸੀ। ਮੇਰਾ ਬਿਲਕੁਲ ਵੀ ਦਿਲ ਨਹੀਂ ਕਰਦਾ ਹੁੰਦਾ ਸੀ, ਕਿਉਂਕਿ ਸੁਖਮਨ ਵੱਲ ਵੇਖ ਕੇ ਮੈਨੂੰ ਇੱਦਾਂ ਹੀ ਲੱਗਦਾ ਸੀ ਕਿ ਅੱਜ ਕੱਲ੍ਹ ਮੁੰਡਿਆਂ ਦਾ ਪਤਾ ਨਹੀਂ ਲੱਗਦਾ, ਪਰ ਅੰਦਰ ਹੀ ਅੰਦਰ ਕਈ ਨਸ਼ੇ ਪੱਤੇ ਕਰਦੇ ਹੁੰਦੇ ਆ। ਇਹੋ ਜਿਹੇ ਮੁੰਡਿਆਂ ਨਾਲ ਸਾਂਝ ਪਾਉਣ ਨਾਲੋਂ ਤਾਂ ਚੰਗਾ ਕਿ ਡੁੱਬ ਕੇ ਹੀ ਮਰ ਜਾਵੇ। ਪਰ ਗੁਰਜੀਤ ਤਾਂ ਸੱਚੀ ਮੈਨੂੰ ਬਹੁਤ ਹੀ ਪਿਆਰ ਕਰਦਾ ਸੀ। ਹਰ ਵੇਲੇ ਮੇਰੇ ਅੱਗੇ ਪਿੱਛੇ ਹੀ ਘੁੰਮਦਾ ਰਹਿੰਦਾ ਹੁੰਦਾ ਸੀ ਤੇ ਕਲਾਸ ਵਿੱਚ ਵੀ ਕੋਈ ਨਾ ਕੋਈ ਗੱਲ ਮੈਨੂੰ ਲਾ ਲਾ ਕੇ ਕਹਿੰਦਾ ਹੁੰਦਾ ਸੀ। ਹੌਲੀ-ਹੌਲੀ ਮੈਂ ਵੀ ਗੁਰਜੀਤ ਦੇ ਪਿਆਰ ਵਿੱਚ ਪੈ ਗਈ ਸੀ ਤੇ ਉਹਨੂੰ ਪਿਆਰ ਕਰਨ ਲੱਗ ਪਈ ਸੀ। ਮੈਂ ਤੇ ਗੁਰਜੀਤ ਇੱਕ ਕਲਾਸ ਵਿੱਚ ਪੜ੍ਹਦੇ ਸੀ ਤੇ 2 ਸਾਲ ਇੱਦਾਂ ਹੀ ਲੰਘ ਗਏ ਸੀ। ਗੁਰਜੀਤ ਨੇ ਮੇਰੇ ਤੋਂ ਬਿਨਾਂ ਵੀ ਹੋਰ ਕੁੜੀਆਂ ਨਾਲ ਰਿਲੇਸ਼ਨ ਬਣਾਏ ਹੋਏ ਸੀ। ਉਹ ਸ਼ਾਇਦ ਹੋਰ ਕਿਤੇ ਦੀਆਂ ਕੁੜੀਆਂ ਸੀ, ਪਰ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ। ਜਦੋਂ ਮੈਨੂੰ ਪਤਾ ਲੱਗਿਆ ਤਾਂ ਉਦੋਂ ਮੈਂ ਆਪਣਾ ਸਭ ਕੁਝ ਗੁਆ ਬੈਠੀ ਸੀ। ਗੁਰਜੀਤ ਇੱਕ ਹਵਸ ਦਾ ਸ਼ਿਕਾਰੀ ਸੀ। ਉਹ ਆਪਣੀ ਹਵਸ ਹਰ ਕਿਸੇ ਤੇ ਮਿਟਾ ਲੈਂਦਾ ਹੁੰਦਾ ਸੀ। ਉਹ ਕਿਸੇ ਇੱਕ ਕੁੜੀ ਦੇ ਨਾਲ ਟਿਕ ਕੇ ਪਿਆਰ ਕਰਨ ਵਾਲਾ ਨਹੀਂ ਸੀ ਤੇ ਮੈਂ ਵੀ ਉਹਦੇ ਪਿਆਰ ਵਿੱਚ ਫਸ ਗਈ ਸੀ। ਉਹਦੇ ਝੂਠੇ ਵਾਅਦਿਆਂ ਵਿੱਚ ਫਸ ਕੇ ਆਪਣੀ ਜ਼ਿੰਦਗੀ ਬਰਬਾਦ ਕਰਨ ਲੱਗੀ ਸੀ। ਸ਼ਾਇਦ ਪਤਾ ਨਹੀਂ ਕਿਹੜੇ ਚੰਗੇ ਵੇਲੇ ਰੱਬ ਨੇ ਮੈਨੂੰ ਬਚਾ ਲਿਆ, ਨਹੀਂ ਤਾਂ ਅੱਜ ਮੈਂ ਵੀ ਉਹਦੇ ਪਿਆਰ ਵਿੱਚ ਪਾਗਲ ਹੋ ਕੇ ਆਪਣੇ ਆਪ ਨਾਲ ਕੁਝ ਕਰ ਬੈਠਦੀ। ਪਰ ਗੁਰਜੀਤ ਨੇ ਮੇਰੇ ਨਾਲ ਇੰਨੇ ਵਾਅਦੇ ਕੀਤੇ ਸੀ ਕਿ ਮੇਰੇ ਬਿਨਾਂ ਇੱਕ ਮਿੰਟ ਵੀ ਜੀ ਨਹੀਂ ਸਕਦਾ ਸੀ। ਵਿਆਹ ਕਰਵਾਉਣ ਦੇ ਬਹੁਤ ਵਾਅਦੇ ਕੀਤੇ ਹੋਏ ਸੀ। ਇੱਥੋਂ ਤੱਕ ਕਿ ਉਹ ਤਾਂ ਮੈਨੂੰ ਕਹਿੰਦਾ ਸੀ ਕਿ ਤੂੰ ਆਪਣੇ ਘਰ ਵੀ ਦੱਸ ਦੇ ਕਿ ਮੈਂ ਗੁਰਜੀਤ ਨਾਲ ਹੀ ਵਿਆਹ ਕਰਵਾਉਣਾ। ਜੇ ਮੈਂ ਘਰ ਦੱਸ ਦਿੰਦੀ ਤਾਂ ਐਨ ਮੌਕੇ ਤੇ ਹੀ ਉਹ ਮੁੱਕਰ ਜਾਂਦਾ ਤਾਂ ਸਾਡੀ ਕਿੰਨੀ ਬੇਇੱਜ਼ਤੀ ਹੋ ਜਾਣੀ ਸੀ। ਮੇਰੀ ਚਾਚੀ ਨੇ ਤਾਂ ਮੂੰਹ ਅੱਡ ਅੱਡ ਕੇ ਗੱਲਾਂ ਕਰਨੀਆਂ ਸੀ। ਪਰ ਗੁਰਜੀਤ ਦੇ ਪਿਆਰ ਵਿੱਚ ਮੈਂ ਇੰਨੀ ਪਾਗਲ ਸੀ, ਮੈਨੂੰ ਕਿਸੇ ਤੇ ਯਕੀਨ ਹੀ ਨਹੀਂ ਹੁੰਦਾ ਸੀ। ਇੱਦਾਂ ਹੀ ਗੁਰਜੀਤ ਮੈਨੂੰ ਇੱਕ ਦਿਨ ਕਾਲਜ ਤੋਂ ਬੰਕ ਮਾਰਨ ਦੇ ਲਈ ਕਹਿਣ ਲੱਗਾ ਤੇ ਮੈਂ ਵੀ ਉਹਦੇ ਨਾਲ ਮਿਲਣ ਦੇ ਲਈ ਕਾਲਜ ਤੋਂ ਬੰਕ ਕੀਤਾ ਤੇ ਹੋਟਲ ਵਿੱਚ ਪਹੁੰਚ ਗਈ, ਜਿੱਥੇ ਉਹਨੇ ਇੱਕ ਕਮਰਾ ਬੁੱਕ ਕਰਾਇਆ ਹੋਇਆ ਸੀ। ਉੱਥੇ ਮੇਰੇ ਨਾਲ ਪਿਆਰ ਭਰੀਆਂ ਗੱਲਾਂ ਕਰਨ ਲੱਗਾ ਤੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਮੇਰੇ ਨਾਲ ਉਹ ਵਾਅਦੇ ਕੀਤੇ ਜਿਹੜੇ ਮੈਂ ਸ਼ਾਇਦ ਸਾਰੀ ਜ਼ਿੰਦਗੀ ਕਦੀ ਭੁੱਲ ਹੀ ਨਹੀਂ ਸਕਦੀ। ਮੈਂ ਤਾਂ ਆਪਣੀ ਇੱਜ਼ਤ ਵੀ ਉਹਦੇ ਸਾਹਮਣੇ ਪੇਸ਼ ਕਰ ਦਿੱਤੀ ਸੀ। ਗੁਰਜੀਤ ਨੇ ਉਹ ਹੋਟਲ ਦਾ ਕਮਰਾ ਕਿਰਾਏ ਤੇ ਲਿਆ ਹੋਇਆ ਸੀ ਤੇ ਮੇਰੇ ਖਾਣ ਲਈ ਵੀ ਮੇਰੀ ਪਸੰਦ ਦੀਆਂ ਚੀਜ਼ਾਂ ਮੰਗਵਾਈਆਂ ਹੋਈਆਂ ਸੀ। ਮੈਨੂੰ ਕਹਿਣ ਲੱਗਾ, ਤੂੰ ਇੱਦਾਂ ਦੇ ਗੂੜ੍ਹੇ ਸੂਟਾਂ ਵਿੱਚ ਮੈਨੂੰ ਬਹੁਤ ਸੋਹਣੀ ਲੱਗਦੀ ਆਂ, ਜੀਨਾਂ ਸ਼ੀਨਾਂ ਵਾਲੀਆਂ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਲੱਗਦੀਆਂ। ਮੈਂ ਸੋਚਦੀ ਹੁੰਦੀ ਸੀ ਕਿ ਉਹਨੂੰ ਵੀ ਪੰਜਾਬੀ ਕਲਚਰ ਮੇਰੇ ਵਾਂਗ ਚੰਗਾ ਲੱਗਦਾ। ਕਹਿਣ ਲੱਗਾ ਕਿ ਤੂੰ ਗੁੱਤ ਕਰਕੇ ਹੋਰ ਵੀ ਜ਼ਿਆਦਾ ਸਿਆਣੀ ਤੇ ਸੂਝਵਾਨ ਧੀ ਲੱਗਦੀ ਆਂ, ਪਰ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਵਾਲ ਕਟਵਾ ਕੇ ਲੋਫਰਪੁਣਾ ਜਿਹਾ ਕਰਦੀਆਂ ਰਹਿੰਦੀਆਂ, ਤੇਰੇ ਵਿੱਚ ਬਹੁਤ ਜ਼ਿਆਦਾ ਸਾਦਗੀ ਆ। ਮੈਂ ਤਾਂ ਗੁਰਜੀਤ ਤੇ ਆਪਣਾ ਸਭ ਕੁਝ ਵਾਰ ਦਿੱਤਾ ਸੀ। ਮੈਂ ਉਹਦੇ ਲਈ ਜਾਨ ਵੀ ਦੇਣ ਲਈ ਤਿਆਰ ਸੀ। ਉਹ ਵੀ ਮੇਰੇ ਬਿਨਾਂ ਇੱਕ ਮਿੰਟ ਵੀ ਨਹੀਂ ਰਹਿੰਦਾ ਹੁੰਦਾ ਸੀ। ਘਰ ਆ ਕੇ ਵੀ ਮੇਰੇ ਨਾਲ ਫੋਨ ਤੇ ਗੱਲਾਂ ਕਰਦਾ ਰਹਿੰਦਾ ਹੁੰਦਾ ਸੀ। ਇੱਦਾਂ ਹੀ ਜਦੋਂ ਮੈਂ ਉਹਦੇ ਨਾਲ ਹੋਟਲ ਦੇ ਰੂਮ ਵਿੱਚ ਸੀ ਤਾਂ ਉਹਨੇ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਕੇ ਮੇਰੇ ਨਾਲ ਉਹ ਸਭ ਕੁਝ ਕਰ ਲਿਆ ਜੋ ਮੈਨੂੰ ਨਹੀਂ ਕਰਨਾ ਚਾਹੀਦਾ ਸੀ। ਮੈਂ ਆਪਣੀ ਵਰਜਨਿਟੀ ਵੀ ਗਵਾ ਲਈ ਸੀ। ਮੈਂ ਕੁਆਰੀ ਤਾਂ ਰਹਿ ਹੀ ਨਹੀਂ ਗਈ ਸੀ। ਪਰ ਇੱਦਾਂ ਹੀ ਸਭ ਕੁਝ ਕਰਨ ਤੋਂ ਬਾਅਦ ਅਚਾਨਕ ਉਹਨੇ ਫੋਨ ਤੇ ਕਿਸੇ ਕੁੜੀ ਦਾ ਮੈਸੇਜ ਆਇਆ, ਕਹਿਣ ਲੱਗਾ ਕਿ ਇਹ ਤਾਂ ਮੇਰੀ ਜਸਟ ਫਰੈਂਡ ਆ, ਵੈਸੇ ਹੀ ਬਣੀ ਹੋਈ ਆ। ਮੇਰੇ ਦਿਲ ਨੂੰ ਬੜਾ ਧੱਕਾ ਜਿਹਾ ਲੱਗਿਆ। ਮੇਰੇ ਹੁੰਦੇ ਹੋਏ ਇਹਨੇ ਕਿਸੇ ਕੁੜੀ ਨੂੰ ਆਪਣੀ ਫਰੈਂਡ ਵੀ ਕਿੱਦਾਂ ਬਣਾ ਲਿਆ? ਮੈਂ ਸੋਚਾਂ ਵਿੱਚ ਪਈ ਸੀ। ਮੈਨੂੰ ਪਿੱਛੋਂ ਦੀ ਜੱਫੀ ਪਾ ਕੇ ਕਹਿਣ ਲੱਗਾ ਕਿ ਗੁੱਸੇ ਕਰਨ ਦੀ ਕੋਈ ਲੋੜ ਨਹੀਂ ਮੇਰੀ ਜਾਨ, ਇਹ ਮੇਰੀ ਵੈਸੇ ਹੀ ਫਰੈਂਡ ਬਣੀ ਹੋਈ ਆ, ਮੈਂ ਤਾਂ ਇਹਨੂੰ ਆਪਣੀ ਭੈਣ ਮੰਨਦਾ। ਮੇਰੇ ਕੋਲ ਝੂਠ ਸੱਚ ਬੋਲਣ ਲੱਗ ਪਿਆ ਸੀ, ਜਦ ਕਿ ਉਹਦੀ ਜ਼ੁਬਾਨ ਵੀ ਹੁਣ ਤਾਂ ਥਥਲਾਉਂਦੀ ਸੀ। ਮੈਨੂੰ ਸ਼ੱਕ ਹੋ ਗਿਆ ਸੀ। ਮੈਂ ਉੱਥੇ ਉਹਨੂੰ ਕੁਝ ਨਹੀਂ ਕਿਹਾ ਤੇ ਇਹ ਗੱਲ ਮੈਂ ਘਰ ਆਣ ਕੇ ਆਪਣੀ ਫਰੈਂਡ ਨਾਲ ਸ਼ੇਅਰ ਕੀਤੀ ਤਾਂ ਉਹਨੇ ਵੀ ਇਸ ਗੱਲ ਬਾਰੇ ਸੋਚ ਵਿਚਾਰ ਕੀਤੀ ਕਿ ਕੀ ਹੋ ਸਕਦਾ, ਇੰਨਾ ਸੋਹਣਾ ਮੁੰਡਾ ਕਿਸੇ ਹੋਰ ਕੁੜੀ ਨਾਲ ਵੀ ਸੈੱਟ ਹੋਵੇ, ਕਿਤੇ ਇਹ ਤੈਨੂੰ ਧੋਖੇ ਵਿੱਚ ਤਾਂ ਨਹੀਂ ਰੱਖਦਾ ਕਿ ਇੱਧਰ ਤੈਨੂੰ ਪਿਆਰ ਦੇ ਦਾਅਵੇ ਕਰਦਾ ਹੋਵੇ ਤੇ ਉੱਧਰ ਕਿਸੇ ਹੋਰ ਨੂੰ। ਮੈਂ ਉਹਦੀ ਇਹ ਗੱਲ ਸੁਣ ਕੇ ਹੋਰ ਵੀ ਸ਼ੱਕ ਵਿੱਚ ਡੁੱਬ ਗਈ ਸੀ। ਜਦੋਂ ਮੈਂ ਦੂਸਰੇ ਦਿਨ ਕਾਲਜ ਗਈ ਤਾਂ ਮੈਂ ਆਪਣੀ ਸਹੇਲੀ ਨਾਲ ਇਹ ਗੱਲ ਫਿਰ ਦੁਬਾਰਾ ਕੀਤੀ ਤੇ ਉਹ ਮੈਨੂੰ ਕਹਿਣ ਲੱਗੀ ਕਿ ਇਹ ਗੱਲ ਤਾਂ ਗੁਰਜੀਤ ਦਾ ਦੋਸਤ ਹੀ ਆਪਾਂ ਨੂੰ ਸੱਚ ਦੱਸ ਸਕਦਾ ਕਿ ਗੁਰਜੀਤ ਕਿਹੋ ਜਿਹਾ। ਮੇਰੀ ਸਹੇਲੀ ਬੜੀ ਚਲਾਕ ਸੀ। ਸੁੱਖੀ ਨੇ ਝੱਟ ਗੁਰਜੀਤ ਦੇ ਦੋਸਤ ਨੂੰ ਆਪਣੇ ਜਾਲ ਵਿੱਚ ਫਸਾਉਣ ਵਾਲੀ ਗੱਲ ਕੀਤੀ ਤੇ ਉਹਦੇ ਦੋਸਤ ਨਾਲ ਟੈਂਪਰੇਰੀ ਗੱਲਬਾਤ ਕਰਨ ਲਈ ਤੇ ਹੌਲੀ-ਹੌਲੀ ਗੁਰਜੀਤ ਬਾਰੇ ਸਾਰਾ ਕੁਝ ਪਤਾ ਕਰ ਲਿਆ। ਉਹ ਇੰਨੀ ਚਲਾਕ ਸੀ ਕਿ ਇੱਕ ਹਫ਼ਤੇ ਦੇ ਵਿੱਚ ਹੀ ਉਹਨੇ ਗੁਰਜੀਤ ਦੀ ਸਾਰੀ ਇੰਟਰੋਡਕਸ਼ਨ ਲੈ ਲਈ ਸੀ, ਗੁਰਜੀਤ ਕਿਹੋ ਜਿਹਾ। ਉਹਦਾ ਦੋਸਤ ਕਹਿਣ ਲੱਗਿਆ ਕਿ ਗੁਰਜੀਤ ਇਹ ਕੁੜੀ ਨਾਲ ਨਹੀਂ, ਸਗੋਂ ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਨਾਲ ਆਪਣੀ ਹਵਸ ਮਿਟਾ ਚੁੱਕਾ ਤੇ ਹੁਣ ਤੇਰੀ ਸਹੇਲੀ ਤੋਂ ਵੀ ਅੱਖ ਰੱਖ ਕੇ ਬੈਠਾ। ਜਿਹੜੀ ਕੁੜੀ ਨੂੰ ਇਹ ਪਸੰਦ ਕਰਦਾ, ਉਹਨੂੰ ਆਪਣੇ ਜਾਲ ਵਿੱਚ ਫਸਾ ਕੇ ਸਭ ਕੁਝ ਕਰਕੇ ਉਹਨੂੰ ਛੱਡ ਦਿੰਦਾ ਤੇ ਵਿਚਾਰੀਆਂ ਕੁੜੀਆਂ ਧੋਖੇ ਵਿੱਚ ਹੀ ਆਪਣੀ ਇੱਜ਼ਤ ਗਵਾ ਲੈਂਦੀਆਂ। ਇਹਦਾ ਸੋਹਣਾਪਣ ਤੇ ਸੋਹਣਾ ਜਿਸਮ ਹਰ ਕਿਸੇ ਕੁੜੀ ਨੂੰ ਇਹਦੇ ਵੱਲ ਆਕਰਸ਼ਿਤ ਕਰਦਾ ਤੇ ਇਹ ਜਿਸਮਾਂ ਦਾ ਸ਼ਿਕਾਰੀ ਆ, ਆਪਣੀ ਹਵਸ ਮਿਟਾ ਕੇ ਕੁੜੀਆਂ ਨੂੰ ਤੁਰਦਾ ਕਰਦਾ। ਜਦੋਂ ਉਹਨੇ ਇਹ ਗੱਲ ਸੁਣੀ ਤੇ ਝੱਟ ਫੋਨ ਕੱਟ ਕੇ ਮੈਨੂੰ ਲਾ ਲਿਆ ਤੇ ਕਹਿਣ ਲੱਗੀ, ਤੇਰੇ ਨਾਲ ਵੀ ਉਹੀ ਕੁਝ ਹੋਇਆ ਜੋ ਗੁਰਜੀਤ ਹੋਰਾਂ ਕੁੜੀਆਂ ਨਾਲ ਕਰਦਾ। ਤੂੰ ਹੁਣ ਇਹਦੇ ਨਾਲ ਸਭ ਕੁਝ ਕਰ ਤਾਂ ਲਿਆ, ਪਰ ਇਹਨੂੰ ਛੱਡ ਦੇ ਤੇ ਹਜੇ ਵੀ ਟਾਈਮ ਹੈਗਾ, ਸੰਭਲ ਜਾ। ਮੈਂ ਜਦੋਂ ਇਹ ਗੱਲ ਸੁਣੀ ਤਾਂ ਮੇਰੇ ਹੱਥੋਂ ਫੋਨ ਹੀ ਛੁੱਟ ਗਿਆ। ਮੈਂ ਰੋਣ ਲੱਗ ਪਈ ਸੀ ਕਿ ਮੇਰੇ ਨਾਲ ਇਹ ਕੀ ਹੋ ਗਿਆ। ਮੈਂ ਤਾਂ ਇਹਦੇ ਲਈ ਆਪਣਾ ਸਭ ਕੁਝ ਛੱਡਣ ਨੂੰ ਤਿਆਰ ਸੀ। ਇਹਦੇ ਇੰਨੇ ਗੂੜ੍ਹੇ ਪਿਆਰ ਨੇ ਮੈਨੂੰ ਕੀ ਤੋਂ ਕੀ ਬਣਾ ਦਿੱਤਾ। ਮੇਰੇ ਨਾਲ ਝੂਠੇ ਵਾਅਦੇ ਕਰਕੇ ਮੇਰੀ ਇੱਜ਼ਤ ਨੂੰ ਬਰਬਾਦ ਕਰ ਦਿੱਤਾ। ਮੈਂ ਜਿਉਂਦੀ ਨਹੀਂ ਹੁਣ ਰਹਿ ਸਕਦੀ। ਮੈਂ ਗੁਰਜੀਤ ਨੂੰ ਇੰਨਾ ਪਿਆਰ ਕਰਦੀ ਸੀ ਕਿ ਪਹਿਲਾਂ ਮੈਨੂੰ ਯਕੀਨ ਹੀ ਨਹੀਂ ਹੋਇਆ, ਪਰ ਜਦੋਂ ਮੇਰੀ ਸਹੇਲੀ ਨੇ ਕਿਹਾ ਕਿ ਮੈਨੂੰ ਉਹਦਾ ਦੋਸਤ ਝੂਠ ਨਹੀਂ ਬੋਲਦਾ, ਮੈਂ ਸਬੂਤ ਮੰਗਿਆ ਤਾਂ ਉਹਦੇ ਦੋਸਤ ਨੇ ਵੀ ਮੇਰੀ ਫਰੈਂਡ ਨੂੰ ਸਬੂਤ ਦੇ ਤੌਰ ਤੇ ਉਹਦੇ ਫੋਨ ਵਿੱਚੋਂ ਕਈ ਕੁੜੀਆਂ ਦੇ ਨੰਬਰ ਕੱਢ ਕੇ ਦਿੱਤੇ। ਜਦੋਂ ਇਹ ਸਭ ਕੁਝ ਮੈਂ ਅੱਖੀਂ ਵੇਖਿਆ ਤਾਂ ਮੈਂ 2 ਦਿਨ ਕਾਲਜ ਹੀ ਨਹੀਂ ਗਈ, ਘਰ ਰੋਂਦੀ ਰਹੀ। ਡੈਡੀ ਤੋਂ ਚੋਰੀ ਕਮਰੇ ਤੋਂ ਬਾਹਰ ਹੀ ਨਹੀਂ ਨਿਕਲਦੀ ਸੀ। ਮੰਮੀ ਨੇ ਮੈਨੂੰ ਜਦੋਂ ਪੁੱਛਿਆ ਤਾਂ ਮੈਂ ਉਹਨੂੰ ਸਭ ਕੁਝ ਸੱਚ ਦੱਸ ਦਿੱਤਾ ਸੀ। ਮੈਂ ਅੱਜ ਤੱਕ ਆਪਣੀ ਮਾਂ ਤੋਂ ਕੋਈ ਵੀ ਗੱਲ ਨਹੀਂ ਲੁਕੋਈ ਸੀ, ਉਹਦੇ ਨਾਲ ਸਾਰੀਆਂ ਗੱਲਾਂ ਸ਼ੇਅਰ ਕਰਦੀ ਸੀ। ਮੇਰੀ ਮਾਂ ਨੇ ਮੈਨੂੰ ਆਪਣੇ ਸੀਨੇ ਨਾਲ ਲਾਇਆ ਤੇ ਕਹਿਣ ਲੱਗੀ, ਹੌਸਲਾ ਰੱਖ, ਜੋ ਤੂੰ ਸਭ ਕੁਝ ਕਰ ਲਿਆ ਤੇ ਕੋਈ ਗੱਲ ਨਹੀਂ। ਮੈਂ ਸੁਸਾਈਡ ਕਰਨਾ ਚਾਹੁੰਦੀ ਸੀ। ਮੇਰੀ ਮਾਂ ਨੇ ਕਿਹਾ ਕਿ ਸਾਡੇ ਕੋਲ ਸਰਫੇ ਦੇ ਦੋ ਹੀ ਬੱਚੇ ਆ, ਇੱਕ ਪਰਦੇਸਾਂ ਵਿੱਚ ਆ ਤੇ ਇੱਕ ਇੱਥੇ ਆ। ਹੌਸਲਾ ਰੱਖ, ਤੈਨੂੰ ਇੰਨਾ ਚੰਗਾ ਮੁੰਡਾ ਲੱਭ ਕੇ ਵਿਆਹਾਂਗੇ ਕਿ ਸਾਰੀ ਜ਼ਿੰਦਗੀ ਤੈਨੂੰ ਕਦੀ ਇਸ ਗੱਲ ਦਾ ਮਿਹਣਾ ਨਹੀਂ ਮਾਰੂਗਾ। ਮੇਰੀ ਮਾਂ ਨੇ ਮੈਨੂੰ ਹੌਸਲਾ ਤੇ ਤਸੱਲੀ ਦਿੱਤੀ ਸੀ। ਮੈਂ ਗੁਰਜੀਤ ਨੂੰ ਫੋਨ ਕੀਤਾ ਤੇ ਉਹਦੇ ਨਾਲ ਬ੍ਰੇਕਅਪ ਕਰ ਲਿਆ। ਮੇਰੀ ਮਾਂ ਜੋ ਮੇਰਾ ਰਾਤ ਦਿਨ ਧਿਆਨ ਰੱਖਦੀ ਸੀ, ਮੈਂ ਗੁਰਜੀਤ ਨਾਲ ਕੋਈ ਗੱਲ ਤਾਂ ਨਹੀਂ ਕਰਦੀ। ਉਹ ਮੈਨੂੰ ਕਹਿੰਦਾ ਸੀ ਕਿ ਸਭ ਕੁਝ ਝੂਠ ਆ, ਮੇਰੇ ਕੋਲ ਝੂਠੀਆਂ ਸਹੁੰਆਂ ਖਾਈ ਜਾਂਦਾ ਸੀ। ਇੱਥੋਂ ਤੱਕ ਕਿ ਉਹਨੂੰ ਬੋਲਣ ਵਿੱਚ ਵੀ ਪ੍ਰੋਬਲਮ ਹੁੰਦੀ ਸੀ ਕਿਉਂਕਿ ਉਹ ਸਰਾਸਰ ਝੂਠ ਬੋਲਦਾ ਸੀ। ਉਹਦੀ ਹੁਣ ਚੋਰੀ ਫੜੀ ਗਈ ਸੀ। ਉਹਨੇ ਮੈਨੂੰ ਵੀ ਧੋਖੇ ਵਿੱਚ ਰੱਖ ਕੇ ਮੇਰੀ ਇੱਜ਼ਤ ਨੂੰ ਬਰਬਾਦ ਕਰ ਦਿੱਤਾ ਸੀ। ਹੋਰ ਪਤਾ ਨਹੀਂ ਕਿੰਨੀਆਂ ਧੀਆਂ ਦੀ ਉਹਨੇ ਇੱਜ਼ਤ ਬਰਬਾਦ ਕਰ ਦਿੱਤੀ ਸੀ।
ਜਦੋਂ ਕਾਲਜ ਗਈ ਤਾਂ ਮੈਂ ਉਹਦੇ ਮੂੰਹ ਤੇ ਥੱਪੜ ਮਾਰਿਆ ਤੇ ਉਹਦੇ ਨਾਲ ਕੋਈ ਵੀ ਲਿੰਕ ਨਹੀਂ ਰੱਖਿਆ ਸੀ। ਮੈਂ ਉਹਦਾ ਨੰਬਰ ਬਲੌਕ ਕਰ ਦਿੱਤਾ ਸੀ, ਜਦ ਕਿ ਉਹ ਮੇਰੀ ਕਲਾਸ ਵਿੱਚ ਹੀ ਸੀ। ਉਹਨੂੰ ਵੇਖ ਕੇ ਮੈਨੂੰ ਬੜੀ ਖਿਝ ਚੜ੍ਹਦੀ ਹੁੰਦੀ ਸੀ। 2 ਸਾਲ ਮੈਂ ਕਾਲਜ ਵਿੱਚ ਪੜ੍ਹਾਈ ਕੀਤੀ ਤੇ ਤੀਸਰੇ ਸਾਲ ਮੈਂ ਘਰ ਬੈਠ ਕੇ ਹੀ ਪੇਪਰ ਦੇਣ ਲੱਗ ਪਈ ਸੀ। ਮੇਰੀਆਂ ਸਹੇਲੀਆਂ ਮੈਨੂੰ ਕਹਿੰਦੀਆਂ ਸੀ ਕਿ ਤੂੰ ਉਹਦੇ ਕਰਕੇ ਆਪਣੀ ਜ਼ਿੰਦਗੀ ਬਰਬਾਦ ਨਾ ਕਰ। ਜਦੋਂ ਮੇਰੀ ਮਾਂ ਨੇ ਮੈਨੂੰ ਹਮੇਸ਼ਾ ਇੱਦਾਂ ਹੀ ਉਦਾਸ ਬੈਠੀ ਨੂੰ ਦੇਖਿਆ ਤਾਂ ਉਹ ਵੀ ਮੇਰੇ ਕੋਲ ਆ ਕੇ ਬੈਠ ਜਾਂਦੀ ਸੀ ਤੇ ਕਹਿ ਦਿੰਦੀ ਸੀ ਕਿ ਜਵਾਨੀ ਵਿੱਚ ਅਕਸਰ ਹੀ ਇਹ ਗਲਤੀਆਂ ਹੋ ਜਾਂਦੀਆਂ, ਪਰ ਤੂੰ ਹੌਸਲਾ ਰੱਖ, ਇੰਨਾ ਸ਼ੁਕਰ ਆ ਕਿ ਤੂੰ ਸੁਸਾਈਡ ਕਰਕੇ ਸਾਡੀ ਬਦਨਾਮੀ ਨਹੀਂ ਕਰਾ ਦਿੱਤੀ। ਅਸੀਂ ਤੇਰੇ ਨਾਲ ਨਾਲ ਆ। ਮੰਨਿਆ ਕਿ ਤੇਰੇ ਨਾਲ ਉਸ ਮੁੰਡੇ ਨੇ ਧੋਖਾ ਕੀਤਾ। ਇਹੋ ਜਿਹੇ ਹਵਸ ਦੇ ਭੁੱਖਿਆਂ ਨੂੰ ਤਾਂ ਇੰਨੀ ਜਲਦੀ ਕਦੇ ਵੀ ਮਿਲ ਨਹੀਂ ਜਾਈਦਾ, ਪਰ ਤੂੰ ਤਾਂ ਉਹਦੇ ਪਿਆਰ ਵਿੱਚ ਅੰਨ੍ਹੀ ਹੀ ਹੋ ਗਈ ਕਿ ਤੂੰ ਆਪਣਾ ਸਭ ਕੁਝ ਉਹਦੇ ਤੋਂ ਵਾਰ ਦਿੱਤਾ। ਪਰ ਮੈਂ ਉਦਾਸ ਰਹਿੰਦੀ ਵੇਖ ਕੇ ਮੰਮੀ ਨੇ ਵੱਡੀ ਭੈਣ ਨਾਲ ਗੱਲ ਕੀਤੀ, ਉਹਨੂੰ ਵੀ ਸਭ ਕੁਝ ਦੱਸਿਆ। ਮੇਰੀ ਵੱਡੀ ਭੈਣ ਜੋ ਕਹਿਣ ਲੱਗੀ ਕਿ ਮੈਂ ਤਾਂ ਹਜੇ ਵਿਆਹ ਹੀ ਨਹੀਂ ਕਰਵਾਉਣਾ, ਕਿਉਂਕਿ ਇੱਥੇ ਸੈੱਟ ਹੋਣ ਨੂੰ ਬੜਾ ਟਾਈਮ ਲੱਗ ਜਾਂਦਾ, ਹਜੇ ਤਾਂ ਮੈਨੂੰ ਮਸਾਂ ਕੰਮ ਮਿਲਿਆ। ਮੰਮੀ ਨੇ ਮਾਸੀ ਨਾਲ ਗੱਲ ਕੀਤੀ ਤੇ ਚੰਗਾ ਮੁੰਡਾ ਵੇਖਿਆ ਤੇ ਮੇਰਾ ਵਿਆਹ ਕਰ ਦਿੱਤਾ। ਉਹ ਮੁੰਡਾ ਸੱਚੀ ਬਹੁਤ ਚੰਗਾ ਸੀ, ਯਾਨੀ ਮੇਰਾ ਘਰ ਵਾਲਾ ਮੈਨੂੰ ਬਹੁਤ ਪਿਆਰ ਕਰਦਾ ਸੀ। ਉਹਨੇ ਮੈਨੂੰ ਕੁਝ ਵੀ ਨਹੀਂ ਪੁੱਛਿਆ ਤੇ ਬਸ ਮਾਂ ਪਿਓ ਦੇ ਕਹਿਣ ਤੇ ਹੀ ਹਾਂ ਕਰ ਦਿੱਤੀ। ਸੁਹਾਗ ਰਾਤ ਨੂੰ ਵੀ ਉਹਨੇ ਮੇਰੇ ਨਾਲ ਉਹ ਸਭ ਕੁਝ ਕੀਤਾ, ਪਰ ਉਹਨੇ ਮੈਨੂੰ ਕੁਝ ਵੀ ਪੁੱਛਿਆ ਤੱਕ ਨਹੀਂ। ਇੱਥੋਂ ਤੱਕ ਕਿ ਇਹ ਵੀ ਨਹੀਂ ਪੁੱਛਿਆ ਕਿ ਮੈਂ ਪਹਿਲਾਂ ਵਰਜਨ ਸੀ ਜਾਂ ਨਹੀਂ। ਸਗੋਂ ਮੈਨੂੰ ਪਿਆਰ ਨਾਲ ਗਲੇ ਲਾਇਆ ਤੇ ਕਹਿਣ ਲੱਗਾ ਕਿ ਹੁਣ ਆਪਾਂ ਦੋਵੇਂ ਇੱਕ ਹੋ ਗਏ ਹਾਂ, ਸਾਰੀ ਜ਼ਿੰਦਗੀ ਮੇਰਾ ਵਿਸ਼ਵਾਸ ਬਣਾ ਕੇ ਰੱਖੀਂ ਤੇ ਮੈਂ ਤੇਰਾ ਵਿਸ਼ਵਾਸ ਬਣਾ ਕੇ ਰੱਖੂੰਗਾ। ਉਹਦੀ ਇਹ ਗੱਲ ਸੁਣ ਕੇ ਮੈਂ ਬੜੀ ਹੈਰਾਨੀ ਨਾਲ ਉਹਨੂੰ ਵੇਖਿਆ ਸੀ। ਮੇਰਾ ਘਰ ਵਾਲਾ ਸੁਖਦੀਪ ਮੈਨੂੰ ਬਹੁਤ ਪਿਆਰ ਕਰਨ ਲੱਗ ਪਿਆ ਸੀ। ਹੌਲੀ-ਹੌਲੀ ਉਹਦੇ ਪਿਆਰ ਦੇ ਵਿੱਚ ਮੈਂ ਗੁਰਜੀਤ ਨੂੰ ਭੁੱਲ ਗਈ ਸੀ। ਇੱਥੋਂ ਤੱਕ ਕਿ ਗੁਰਜੀਤ ਨੇ ਮੇਰੀ ਜ਼ਿੰਦਗੀ ਬਰਬਾਦ ਕਰਨੀ ਚਾਹੀ ਸੀ, ਪਰ ਰੱਬ ਨੇ ਚੰਗੇ ਵੇਲੇ ਮੈਨੂੰ ਬਚਾ ਲਿਆ। ਉਹ ਜਿਸਮਾਂ ਦਾ ਭੁੱਖਾ ਸੀ ਤੇ ਹਵਸ ਮਿਟਾਉਣ ਦਾ ਕਰਕੇ ਹਰ ਸੋਹਣੀ ਕੁੜੀ ਨੂੰ ਫਸਾ ਲੈਂਦਾ ਸੀ। ਪਰ ਸੁਖਦੀਪ ਨਾਲ ਵਿਆਹ ਕਰਵਾਉਣ ਤੋਂ ਬਾਅਦ ਮੈਂ ਸਭ ਕੁਝ ਭੁੱਲ ਗਈ ਸੀ। ਹੌਲੀ-ਹੌਲੀ ਸਾਲ ਕੁ ਦੇ ਵਿੱਚ ਸਾਡੇ ਮੁੰਡਾ ਹੋਇਆ ਤਾਂ ਸੁਖਦੀਪ ਮੈਨੂੰ ਹੋਰ ਵੀ ਜ਼ਿਆਦਾ ਪਿਆਰ ਕਰਨ ਲੱਗਾ ਤੇ ਉਹ ਬਹੁਤ ਖੁਸ਼ ਸੀ। ਉਹਦੇ ਘਰ ਮੈਨੂੰ ਇੰਨੀ ਖੁਸ਼ੀ ਮਿਲੀ ਸੀ ਕਿ ਮੇਰੇ ਚਿਹਰੇ ਤੇ ਕਦੇ ਉਦਾਸੀ ਨਹੀਂ ਆਈ ਸੀ। ਮੇਰੀ ਸਹੇਲੀ ਜੋ ਮੈਨੂੰ ਫੋਨ ਕਰਕੇ ਕਹਿੰਦੀ ਸੀ ਕਿ ਤੂੰ ਵਿਆਹ ਕਰਵਾ ਕੇ ਚੰਗੀ ਰਹਿ ਗਈ, ਜੇ ਤੇਰਾ ਵਿਆਹ ਨਾ ਹੁੰਦਾ ਤੇ ਤੈਨੂੰ ਹੁਣ ਪਤਾ ਨਹੀਂ ਤੇਰਾ ਕੀ ਬਣ ਜਾਣਾ ਸੀ। ਚੰਗੇ ਵੇਲੇ ਰੱਬ ਨੇ ਤੇਰੀ ਸੁਣ ਲਈ ਤੇ ਚੰਗੇ ਮੁੰਡੇ ਨਾਲ ਤੇਰਾ ਵਿਆਹ ਹੋ ਗਿਆ।
ਅੱਜ ਕੱਲ੍ਹ ਤਾਂ ਮੁੰਡੇ ਸਾਰੀ ਜ਼ਿੰਦਗੀ ਕੁੜੀਆਂ ਨੂੰ ਜੁੱਤੀ ਥੱਲੇ ਰੱਖਦੇ ਆ। ਪਰ ਮੈਂ ਉਹਨੂੰ ਕਹਿੰਦੀ ਸੀ ਕਿ ਇਹ ਗੱਲ ਤੂੰ ਸੁਖਦੀਪ ਬਾਰੇ ਬਿਲਕੁਲ ਵੀ ਨਾ ਸੋਚੀਂ। ਉਹਨੇ ਮੈਨੂੰ ਇੰਨਾ ਪਿਆਰ ਦਿੱਤਾ ਕਿ ਮੈਨੂੰ ਕਦੇ ਕਿਸੇ ਦੀ ਯਾਦ ਹੀ ਨਹੀਂ ਆਉਣ ਦਿੱਤੀ। ਉਹ ਮੈਨੂੰ ਐਤਵਾਰ ਨੂੰ ਕਦੇ ਕਿਤੇ ਘੁਮਾਉਣ ਲਈ ਲੈ ਕੇ ਜਾਂਦਾ ਤੇ ਕਦੀ ਮੇਰੇ ਲਈ ਮੇਰੇ ਪਸੰਦ ਦੀਆਂ ਚੀਜ਼ਾਂ ਲੈ ਕੇ ਆਉਂਦਾ। ਮੈਂ ਤਾਂ ਰੱਬ ਦਾ ਇਹੀ ਸ਼ੁਕਰ ਕਰਦੀ ਹਾਂ ਕਿ ਚੰਗੇ ਵੇਲੇ ਮੈਨੂੰ ਚੰਗਾ ਮੁੰਡਾ ਮਿਲ ਗਿਆ। ਜੇ ਕਿਤੇ ਮੈਂ ਆਪਣੇ ਆਪ ਨਾਲ ਕੁਝ ਕਰ ਬੈਠਦੀ ਤਾਂ ਮੇਰੀ ਚਾਚੀ ਤੇ ਦਾਦੀ ਨੇ ਮੇਰੀ ਮਾਂ ਨੂੰ ਸਾਰੀ ਉਮਰ ਜੀਣ ਨਹੀਂ ਦੇਣਾ ਸੀ। ਮੇਰਾ ਵਿਆਹ ਹੋਇਆ ਤਾਂ ਦਾਦੀ ਨੇ ਚਾਚੀ ਨੂੰ ਵੀ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਤੂੰ ਵੀ ਕੁੜੀ ਦਾ ਵਿਆਹ ਕਰ ਦੇ। ਵੱਡੀ ਨੇ ਆਪਣੀ ਕੁੜੀ ਵਿਆਹ ਕੇ ਭਾਰ ਲਾਹ ਦਿੱਤਾ ਤੇ ਦੂਜੀ ਕੁੜੀ ਵੈਸੇ ਹੀ ਬਾਹਰ ਆ ਤੇ ਬੇਫਿਕਰ ਹੋ ਕੇ ਰਹਿੰਦੀ ਆ। ਮੇਰੀ ਮਾਂ ਨੇ ਇਸ ਗੱਲ ਦੀ ਕਿਸੇ ਨੂੰ ਭਿਣਕ ਵੀ ਨਹੀਂ ਲੱਗਣ ਦਿੱਤੀ ਸੀ ਕਿ ਮੇਰੇ ਨਾਲ ਕੀ ਹੋਇਆ ਤੇ ਕੀ ਨਹੀਂ ਹੋਇਆ। ਮੈਂ ਸੋਚਦੀ ਸੀ ਕਿ ਜੇ ਮੈਨੂੰ ਇੰਨਾ ਹੀ ਚੰਗਾ ਮੁੰਡਾ ਮਿਲਣਾ ਸੀ ਤਾਂ ਕਾਸ਼ ਗੁਰਜੀਤ ਮੇਰੀ ਜ਼ਿੰਦਗੀ ਵਿੱਚ ਨਾ ਆਉਂਦਾ। ਮੈਂ ਉਹਦੇ ਨਾਲ ਇਹ ਸਭ ਕੁਝ ਨਾ ਕਰਦੀ ਤਾਂ ਵਿਆਹ ਦੀ ਪਹਿਲੀ ਰਾਤ ਵੀ ਮੈਂ ਵਰਜਨ ਹੁੰਦੀ। ਤਾਂ ਮੇਰਾ ਘਰ ਵਾਲਾ ਤਾਂ ਮੇਰੇ ਲਈ ਹਰ ਵੇਲੇ ਪਾਗਲ ਹੀ ਰਹਿੰਦਾ। ਉਹ ਮੈਨੂੰ ਹੁਣ ਇੰਨਾ ਪਿਆਰ ਕਰਦਾ ਤੇ ਫਿਰ ਕਿੰਨਾ ਕਰਦਾ। ਪਰ ਸ਼ਾਇਦ ਇਹ ਸਭ ਕੁਝ ਮੇਰੀ ਕਿਸਮਤ ਵਿੱਚ ਲਿਖਿਆ ਸੀ। ਸ਼ਾਇਦ ਮੈਂ ਗੁਰਜੀਤ ਨੂੰ ਸੱਚਾ ਪਿਆਰ ਕੀਤਾ ਸੀ, ਪਰ ਉਹ ਧੋਖੇਬਾਜ਼ ਨਿਕਲਿਆ। ਤਾਂ ਹੀ ਰੱਬ ਨੇ ਮੈਨੂੰ ਇੱਕ ਸੱਚਾ ਪਿਆਰ ਕਰਨ ਵਾਲਾ ਤੇ ਮੇਰਾ ਖਿਆਲ ਰੱਖਣ ਵਾਲਾ ਹਮਸਫਰ ਮੈਨੂੰ ਦਿੱਤਾ। ਮੇਰੇ ਮੁੰਡੇ ਤੋਂ ਬਾਅਦ ਫਿਰ ਰੱਬ ਨੇ ਮੈਨੂੰ ਇੱਕ ਧੀ ਦੀ ਦਾਤ ਬਖਸ਼ੀ। ਅੱਜ ਮੇਰਾ ਮੁੰਡਾ 12 ਸਾਲ ਦਾ ਹੋ ਗਿਆ। ਮੇਰੇ ਘਰ ਵਾਲੇ ਨੇ ਅੱਜ ਤੱਕ ਮੈਨੂੰ ਕਦੇ ਗੁੱਸੇ ਨਾਲ ਘੂਰ ਕੇ ਨਹੀਂ ਦੇਖਿਆ। ਇੰਨੇ ਸ਼ਾਂਤ ਤੇ ਠੰਡੇ ਸੁਭਾਅ ਦਾ ਰੱਬ ਨੇ ਪਤਾ ਨਹੀਂ ਕਦੋਂ ਵਿਹਲੇ ਬੈਠ ਕੇ ਉਹਨੂੰ ਬਣਾਇਆ ਸੀ, ਜੋ ਅੱਜ ਮੇਰੀ ਕਿਸਮਤ ਵਿੱਚ ਮੈਨੂੰ ਖੁਸ਼ੀਆਂ ਹੀ ਦਿਖਾਉਂਦਾ। ਮੈਂ ਚਾਹੁੰਦੀ ਹਾਂ ਕਿ ਹਰ ਧੀ ਦੀ ਜ਼ਿੰਦਗੀ ਵਿੱਚ ਇਹੋ ਜਿਹਾ ਘਰ ਵਾਲਾ ਹੋਵੇ ਜੋ ਹਰ ਧੀ ਨੂੰ ਖੁਸ਼ ਰੱਖੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।